ਲਓ ਵੀ ਮਿੱਤਰੋ, ਆਪਾਂ ਪਹੁੰਚੇ ਜੀ ਅੱਜ ਪਿੰਡ ਦਲੀਜ਼। ਇੱਥੇ ਘੋੜੀਆਂ ਦੀਆਂ ਤੇ ਖੱਚਰਾਂ ਦੀਆਂ ਦੌੜਾਂ ਹੁੰਦੀਆਂ ਨੇਗੀਆਂ ਤੇ ਸਾਨੂੰ ਤਾਂ ਹੁਣੀ ਪਤਾ ਲੱਗਿਆ, ਅਸੀਂ ਹੋ ਗਏ ਲੇਟ। ਤੇ ਬਾਕੀ ਦੇਖਦੇ ਆ ਤੇ ਤੁਸੀਂ ਵੀ ਦੇਖੋ। ਵਿੱਚ ਹੀ ਘੋੜਿਆਂ ਲਈ ਫਿਰਦੇ ਨੇ ਯਾਰ, ਵਿੱਚ ਹੀ ਉਹ ਆ ਹੈਂ।
ਇੱਕ ਭੱਜਣੀ ਰਹਿੰਦੀ ਆ।
ਲਾਸਟ ਹੀ ਆ ਇਹ। ਓਹੋ, ਇਹ ਤਾਂ ਬਹੁਤ ਮਾੜਾ ਆ ਯਾਰ ਗੱਬੂ। ਐ ਗੱਬੂ
ਲੱਗੀ ਆ।
ਦਿਖਾਉਣਾ ਬੰਦਾ ਆਇਆ ਕਰ।
ਪੀਟੀ ਪੀਟੀ ਊਸ਼ਾ ਭੱਜ ਆਈ ਨਹੀਂ
ਹੈਂ, ਕਿਹੜੀ ਪੀਲੀ ਯੂਸ?
ਪੀਟੀ ਊਸ਼ਾ।
ਪੀਲੀ ਯੂਸ ਤਾਂ ਬੈਨ ਕਰਤੀ ਪੰਜਾਬ ਸਰਕਾਰ ਨੇ। ਹੈਂ, ਉਹਦਾ ਪੂਸਾ ਵੀ ਕਰਤੀ। ਘੋੜੀਆਂ ਘੋੜੀਆਂ ਬਾਰੇ ਬਾਈ ਆਪਾਂ ਨੂੰ ਬੜਾ ਪਤਾ ਨਹੀਂ ਹੈਗਾ, ਪਰ ਆਪਾਂ। ਓਏ ਹੋਏ ਹੋਏ, ਕੱਚੀ ਲੈ ਗਈ।
ਸਾਰਾ ਸਰੀਰ ਪਿਆ ਵਾ ਚਲੀ ਜਾ ਰਿਹਾ, ਦੱਸ ਕੇ ਜਾਇਓ ਬਾਈ ਜੀ।
ਅੱਬੂ ਪੈਪ ਦੇ ਮੂਹਰੇ ਹੋ ਜੀ।
ਇਹ ਘੋੜਾ ਰੇੜਾ ਜਿਹੜਾ ਗਿਆ ਦਲੀਜ ਵਾਲੇ ਸੌ ਰੁਪਈਆ ਛੋਟੇ ਵੀ ਲੈ ਜੀਆਂ ਜੀ, ਰੇੜਾ ਇੱਥੇ ਖੜਾਇਆ। ਲਓ ਬਾਈ ਜੀ, ਪਿੰਡ ਕਨੇਚ ਸਾਹਮਣੇ ਦੀ ਬੁੱਕਲ ਦੇ ਵਿੱਚ ਫਸਿਆ, ਉੱਥੋਂ ਦੀ ਹੀਰ ਆਉਂਦੀ ਆ। ਦੱਸ ਮੈਂ ਕੀ ਖੱਟਿਆ ਤੇਰੀ ਹੀਰ ਬਣ ਗਈ, ਅੱਖਾਂ ਬਤਾ ਹੀਰ ਨੇ।
ਬਾਬੂ ਲੇਟ ਹੋ ਗਏ ਯਾਰ ਆਪਾਂ।
ਚਲੋ ਕੋਈ ਨਾ ਬਾਈ।
ਤੂੰ ਮੈਨੂੰ ਦੱਸ।
ਲਾਡਲੀਆਂ ਫੌਜਾਂ ਨਗਰ ਦਲੇਰ
ਆ ਜਾ ਆ ਜਾ, ਬੋਲਟ ਲਈ ਫਿਰਦੇ ਹੋ ਤੁਸੀਂ।
ਜੇਤੂ ਘੋੜਿਆਂ ਤੋਂ ਅੱਜ ਦੇ।
ਗਰਮਾ ਗਰਮ ਕਿਹੜਾ ਗਿਆ ਕੋਈ?
ਗੁੱਜਰ ਵਾਲੀ ਆ।
ਇਹ ਕਿਹੜਾ ਗੁੱਜਰ ਵਾਲੀ?
ਉਹ ਟਰਾਲੀ ਖੜਾ ਉਹ ਦੂਜੀ ਆ। ਇੱਧਰ ਇੱਧਰ ਮਾਰ, ਉਹ ਇੱਥੇ ਮਾਰ।
ਪੀਟੀ ਊਸ਼ਾ ਵਰਗੀ ਘੋੜੀ ਕਹਿੰਦੇ ਪਾਉਂਦੀ ਹੈ ਮਨਮੋਹਣੇ, ਉਹ ਬਾਦਸ਼ਾਹ ਵਰਗੇ ਘੋੜੇ ਨੇ ਕਹਿੰਦੇ ਧੂੜ ਸੱਪਾਂ ਨਾਲ ਉਡਾਉਣੇ।
ਫੜ ਜਾ ਹੁਣ।
ਉਹ ਭੈਣੀ ਵਾਲਿਆ ਸਰਪੰਚਾ ਯਾਰੀ ਜੱਗੇ ਦੇ ਨਾਲ ਪਾਉਣੀ। ਅੱਜ ਦਲੀਜ ਦੀਆਂ ਖੇਡਾਂ ਉੱਤੇ, ਅੱਜ ਦਲੀਜ ਦੀਆਂ ਖੇਡਾਂ ਤੇ ਬੱਲੇ ਬੱਲੇ ਕਰਵਾਉਣੇ, ਅੱਜ ਦਲੀਜ ਦੀਆਂ ਖੇਡਾਂ ਤੇ ਬੱਲੇ ਬੱਲੇ ਕਰਵਾਉਣੇ।
ਇਹ ਮਿੱਟੂ ਕਿੰਗ ਕਿਵੇਂ ਮਿੱਠੂ ਬੇਟਾ? ਤੇਰੀ ਡਰ ਲੱਗਦਾ ਓਏ ਐ ਨਾ।
ਹੈਪੀ ਦਬੁੱਧੀ ਘੱਟ ਨਹੀਂ ਸੱਜਣੋ ਹੈ ਘੋੜਿਆਂ ਦਾ ਕੋਟੇ।
ਫਤਿਹ ਕਰ ਜੱਟ ਹੈ।
ਉਹ ਅਠਾਰਾਂ ਸਾਲ ਲਗਾਤਾਰ ਘੋੜੀ ਵਿੱਚ ਘੋੜੀ ਪਈ ਕਰੋ ਤੇ ਓਏ ਹੱਥ 'ਚ ਜੱਟ ਬਣਾ ਨਹੀਂ ਰੱਖਦਾ ਹੈ ਹੈ ਖੇਡਾਂ ਦੀ ਟੌਰ ਵਧਾਉਣੀ।
ਕਿਹੜਾ ਜਿੱਤ ਗਿਆ ਓਏ? ਕੌਣ ਜਿੱਤ ਗਿਆ? ਲਾ ਲਓ ਵੀਰੇ ਕੱਲ ਵਾਲੀਆਂ ਲਾ ਲਓ ਕਿ ਨਾਤੇ ਹੀ ਨਹੀਂਗੇ ਓ ਐਂ ਹੋ ਕੱਲ ਦੇ ਤੁਸੀਂ
ਅੱਜ ਦਲੀਜ ਦੀਆਂ ਖੇਡਾਂ ਤੇ ਬੱਲੇ ਬੱਲੇ ਕਰਵਾਉਣੇ, ਅੱਜ ਦਲੀਜ ਦੀਆਂ ਖੇਡਾਂ ਤੇ ਬੱਲੇ ਬੱਲੇ ਕਰਵਾਉਣੇ।
ਹੈ।
ਕਪੂਰ ਕਿੱਧਰ ਗਏ? ਰੇਡੀਆ ਚਾਲ ਵਾਲੇ ਗੁੱਡੂ ਬਾਈ ਕਿੱਧਰ ਨੇ?
ਉਹ ਖੜਾ ਬਾਦਸ਼ਾਹ
ਆ ਗਏ, ਆ ਗਏ।
ਕਿੱਥੇ ਆ ਉਹ ਓਲਡ ਸੰਘਾਰਿਆ ਕਿ
ਆ ਕੁਲਵੀਰ ਆਓ।
ਨਹੀਂ ਨਹੀਂ, ਉਹ ਇੱਧਰ।
ਹਾਂ, ਤੈਨੂੰ ਹੀ ਨਾਮ ਦੇਣਾ ਉਹਨਾਂ ਨੇ।
ਕਾਲੂ ਕਪੂਰ, ਸਾਬੀ ਕਪੂਰ, ਇੱਕ ਮਿੰਟ ਪੈਂਤੀ ਸੈਕਿੰਡ ਛੱਬੀ ਪੁਆਇੰਟ ਵਾਲਾ ਜੀ, ਜ਼ਿਲ੍ਹਾ ਜਲੰਧਰ।
ਆ ਮਿੱਠੂ, ਓ ਮਿੱਠੂ, ਅਜੇ ਇੱਕ ਵਾਰੀ ਫੇਰ ਕਰ ਦੇ ਓਏ, ਇੱਕ ਵਾਰੀ ਫੇਰ ਕਰ ਦੇ, ਕਰ ਦੇ, ਉਹ ਕਰ ਦੇ, ਕਰ ਦੇ ਯਾਰ।
ਅੱਜ ਦਾ ਜਿਹੜਾ ਹੁੰਦਾ ਇੱਥੇ ਹੁੰਦਾ
ਕਰੀ
ਪੁੱਠਾ ਭਗਵਾਨਪੁਰੀ ਆ
ਕਿਹੜਾ ਕਰੀ ਚੱਲ ਆ ਬੰਦ ਕਰ ਦੇ।
ਕਰੀ ਓਏ।
ਦਾ ਜੱਥਾ ਦਲੀਜ ਕਲਾਂ ਦੀ ਪੰਚਾਇਤ ਨਗਰ ਨਿਵਾਸੀ ਇਨਾਮ ਦਿੰਦੇ ਹੋਏ
ਹੁਣ ਇਹ ਕੀ ਗੇਮਾਂ ਲਾਉਣੀ ਆ?
ਹੂੰ, ਹਾਂਜੀ।
ਹੂੰ
ਕੱਪ।
ਹਾਂ ਬਾਸ
ਉਹ ਬਿਨਾਂ ਲੰਘੀ ਕਿੱਥੇ ਲੇਟ ਹੋਏ।
ਹੂੰ ਇਧਰੋਂ ਕਿੱਧਰੋਂ ਗਏ ਪਾਸੇ
ਪੂਰੀ ਵੀ ਆ।
ਹਾਂ, ਹਾਂ ਵੀ ਦੇਖੋ ਜਰਾ ਜੀ, ਤੁਹਾਨੂੰ ਤਾਂ ਬੜਾ ਪਤਾ ਨਹੀਂ ਘੋੜੀਆਂ ਘੋੜੀਆਂ ਬਾਰੇ। ਚਲੋ ਮਿੱਤਰੋ, ਅੱਜ ਦੀ ਵੀਡੀਓ ਹੋ ਗਈ ਇੱਥੇ ਹੀ ਸਮਾਪਤ। ਹੋਰ ਦੇਖਦੇ ਹਾਂ ਕੋਈ।